ਮੁੱਖ ਮੰਤਰੀ, ਨਵਾਂ ਸੀਐਮ ਮਿਲਣ ਜਾ ਰਿਹਾ ਹੈ। ਸਵੇਰੇ ਸਾਢੇ ਗਿਆਰਾਂ ਵਜੇ ਵਿਧਾਇਕ ਦਲ ਦੀ ਬੈਠਕ ਹੋਏਗੀ, ਮੀਟਿੰਗ ਹੋਏਗੀ, ਸਰਬਸੰਮਤੀ ਦੇ ਨਾਲ ਯੂਨੈਨਿਮਸਲੀ ਕੋਈ ਡਿਸੀਜਨ ਲਿਆ ਜਾਏਗਾ। ਵਿਧਾਇਕ ਦਲ ਦੀ ਮੀਟਿੰਗ 'ਚ ਨਵੇਂ ਸੀਐਮ ਦਾ ਐਲਾਨ ਕੀਤਾ ਜਾ ਸਕਦਾ ਹੈ। ਅੱਜ arvind kejriwal ਆਪਣਾ ਅਸਤੀਫਾ ਵੀ ਸੌਂਪਣਗੇ। ਦਸ ਸ਼ਾਮ ਸਾਢੇ ਚਾਰ ਵਜੇ ਜੋ ਐਲਜੀ ਨੇ ਸਕਸੈਨਾ, ਉਹਨਾਂ ਨੂੰ ਆਪਣਾ ਮਿਲ ਕੇ ਅਸਤੀਫਾ arvind kejriwal ਦੇ ਵੱਲੋਂ ਸੌਂਪਿਆ ਜਾਏਗਾ। ਇਸ ਤੋਂ ਪਹਿਲਾਂ ਅਸੀਂ ਜ਼ਿਕਰ ਕਰੀਏ ਤੇ ਕੱਲ ਬੀਤੇ ਕੱਲ ਕੇਜਰੀਵਾਲ ਦੇ ਘਰ ਪੋਲੀਟੀਕਲ ਅਫੇਅਰਸ ਕਮੇਟੀ ਦੀ ਮੀਟਿੰਗ ਹੋਈ ਸੀ। ਕਾਫੀ ਦੇਰ ਤੱਕ ਆ ਮੀਟਿੰਗ ਚੱਲਦੀ ਰਹੀ। ਕੱਲ ਦੇਰ ਸ਼ਾਮ ਤਕਰੀਬਨ ਸਾਢੇ ਪੰਜ ਵਜੇ ਤੇ ਜਿਸ ਵਿੱਚ ਨਵੇਂ ਸੀਐਮ ਦੇ ਨਾਂ ਨੂੰ ਲੈ ਕੇ ਚਰਚਾ ਕੀਤੀ ਗਈ। ਮੇਰੇ ਨਾਲ ਮੇਰੇ ਸਹਿਯੋਗੀ ਪੰਕਜ ਕਪਾਹੀ ਫੋਨ ਲਾਈਨ ਤੇ ਜੁੜੇ ਹੋਏ ਨੇ। ਪੰਕਜ, ਸਭ ਦੇ ਜ਼ਿਹਨ 'ਚ ਇੱਕ ਹੀ ਸਵਾਲ ਕਿ ਦਿੱਲੀ ਦਾ ਨਵਾਂ ਸੀਐਮ ਕੌਣ ਬਣੇਗਾ?
ਆ ਦੇਖੋ, arvind kejriwal ਦੇ ਵੱਲੋਂ ਅੱਜ ਅਸਤੀਫਾ ਦੇਣਾ ਰਾਜਪਾਲ ਨੂੰ, ਸਾਢੇ ਚਾਰ ਵਜੇ ਅਸਤੀਫਾ ਜਿਹੜਾ ਵਾ ਉਹ ਦਿੱਤਾ ਜਾਏਗਾ। ਔਰ ਕੱਲ ਪੀਏਸੀ ਦੀ ਬੈਠਕ ਹੋਈ ਸੀ ਔਰ ਪੀਏਸੀ ਦੀ ਬੈਠਕ ਦੇ ਵਿੱਚ ਕੱਲੇ ਕੱਲੇ ਤੋਂ, ਸਿੰਗਲ ਸਿੰਗਲ ਪਰਸਨ ਤੋਂ ਜਿਹੜੀ ਹੈ ਉਹ ਰਾਏ ਲਿੱਤੀ ਗਈ ਸੀਗੀ ਕਿ ਕਿਸ ਨੂੰ ਜਿਹੜਾ ਵਾ ਉਹ ਨੈਕਸਟ ਸੀਐਮ ਹੋਣਾ ਚਾਹੀਦਾ ਵਾ। saurabh bhardwaj ਨੇ ਇਸ ਬਾਬਤ ਜਾਣਕਾਰੀ ਦਿੱਤੀ ਔਰ ਇਹ ਕਿਹਾ ਕਿ ਅਜੇ ਤੱਕ ਕਿਸੇ ਨੂੰ ਕਲੀਅਰ ਨਹੀਂ ਹੈ ਕਿ ਅਗਲਾ ਸੀਐਮ ਕੌਣ ਹੋਏਗਾ। ਔਰ ਅੱਜ ਸਵੇਰੇ ਸਾਢੇ ਗਿਆਰਾਂ ਵਜੇ ਥੋੜੀ ਦੇਰ ਬਾਅਦ ਵਿਧਾਇਕ ਦਲ ਦੀ ਮੀਟਿੰਗ ਜਿਹੜੀ ਹੈ ਉਹ ਮੁੱਖ ਮੰਤਰੀ arvind kejriwal ਦੇ ਘਰ ਦੇ ਵਿੱਚ ਹੋਣੀ ਹੈ। ਉੱਥੇ ਨਵਾਂ ਜਿਹੜਾ ਵਿਧਾਇਕ ਦਲ ਦਾ ਨੇਤਾ ਚੁਣਿਆ ਜਾਏਗਾ। ਔਰ ਚਰਚਾ ਦੇ ਵਿੱਚ ਜਿਹੜਾ ਸਭ ਤੋਂ ਮੋਹਰੀ ਨਾਮ ਹੈ ਉਸ ਦੇ ਵਿੱਚ ਅਤੀਸ਼ੀ ਦੇ ਨਾਮ ਨੂੰ ਲੈ ਕੇ ਚਰਚਾ ਹੈ ਕਿ ਦਿੱਲੀ ਦੀ ਨਵੀਂ ਸੀਐਮ ਜਿਹੜੇ ਨੇ ਉਹ ਅਤੀਸ਼ੀ ਹੋ ਸਕਦੇ ਨੇ, ਕਿਉਂਕਿ ਕਾਫੀ ਨਜ਼ਦੀਕੀ ਮੰਨੇ ਜਾਂਦੇ ਨੇ arvind kejriwal Manish Sisodia ਹੋਰਾਂ ਦੇ, ਔਰ ਇਸ ਵੇਲੇ ਨੰਬਰ ਦੋ ਪੋਜੀਸ਼ਨ ਦੇ ਵਿੱਚ ਹੈ। ਔਰ ਜਦੋਂ ਪੰਦਰਾਂ ਅਗਸਤ ਨੂੰ ਝੰਡਾ ਵੀ ਲਹਿਰਾਉਣ ਦਾ ਜ਼ਿਕਰ ਹੋਇਆ ਸੀ, ਜਦੋਂ ਕਿਹਾ ਗਿਆ ਸੀ ਕਿ arvind kejriwal ਝੰਡਾ ਨਹੀਂ ਲਹਿਰਾ ਸਕਦੇ, ਤਾਂ ਉਸ ਵੇਲੇ ਅਤੀਸ਼ੀ ਦਾ ਨਾਮ ਜਿਹੜਾ ਵਾ ਉਹ ਭੇਜਿਆ ਗਿਆ ਸੀ।
ਹੂੰ
ਇਸ ਕਰਕੇ ਸਭ ਤੋਂ ਮੋਹਰੀ ਨਾਮ।
ਪੰਕਜ, ਕੀ ਸੁਨੀਤਾ ਕੇਜਰੀਵਾਲ ਵੀ ਰੇਸ 'ਚ ਨੇ?
ਦੇਖੋ, ਸੁਨੀਤਾ ਕੇਜਰੀਵਾਲ, ਮਨੀਸ਼ ਸਿਸੋਦੀਆ, ਸੰਜੇ ਸਿੰਘ, ਰਾਘਵ ਚੱਢਾ, ਇਹ ਜਿਹੜੇ ਨੇ ਚਾਰ ਨਾਮ ਅਜਿਹੇ ਨੇ ਜਿਹੜੇ arvind kejriwal ਦੇ ਸਭ ਤੋਂ ਨਜ਼ਦੀਕੀਆਂ ਚੋਂ ਮੰਨੇ ਜਾਂਦੇ ਨੇ। ਪਤਨੀ ਨੇ ਸੁਨੀਤਾ ਕੇਜਰੀਵਾਲ, ਲੇਕਿਨ ਮੁੱਖ ਮੰਤਰੀ ਦੀ ਰੇਸ ਦੇ ਵਿੱਚ ਇਹ ਨਹੀਂ ਨੇ।
ਹੂੰ
ਜੋ ਆਮ ਆਦਮੀ ਪਾਰਟੀ ਦੇ ਸੋਰਸਿਸ ਜਾਣਕਾਰੀ ਦੇ ਰਹੇ ਨੇ ਕਿ ਨਾ ਤਾਂ ਸੁਨੀਤਾ ਕੇਜਰੀਵਾਲ, ਨਾ ਹੀ ਰਾਘਵ ਚੱਢਾ, ਨਾ ਹੀ ਸੰਜੇ ਸਿੰਘ ਔਰ ਨਾ ਹੀ ਮਨੀਸ਼ ਸਿਸੋਦੀਆ, ਇਹ ਚਾਰੋਂ ਹੀ ਜਿਹੜੇ ਨੇ ਉਹ ਅਗਲੇ ਸੀਐਮ ਦੀ ਰੇਸ ਦੇ ਵਿੱਚ ਨਹੀਂ ਹੈ।
ਹੂੰ
ਦੋ ਚੀਜ਼ਾਂ ਨੇ, ਅਤੀਸ਼ੀ ਦਾ ਨਾਮ ਮੈਂ ਇਸ ਕਰਕੇ ਲਗਾਤਾਰ ਕਹਿ ਰਿਹਾ ਸੀਗਾ ਕਿਉਂਕਿ ਜਦੋਂ ਪੰਦਰਾਂ ਅਗਸਤ ਦੇ ਨੂੰ ਲੈ ਕੇ ਝੰਡਾ ਲਹਿਰਾਣਾ ਸੀ ਤਾਂ ਉਸ ਵੇਲੇ ਅਤੀਸ਼ੀ ਦਾ ਨਾਮ ਭੇਜਿਆ ਗਿਆ ਸੀਗਾ।
ਹੂੰ
ਔਰ ਜਦੋਂ ਮਨੀਸ਼ ਸਿਸੋਦੀਆ ਔਰ arvind kejriwal ਜੇਲ੍ਹ ਦੇ ਅੰਦਰ ਸੀਗੇ ਤਾਂ ਉਸ ਵੇਲੇ ਸਾਰੀ ਕਮਾਨ ਉਹਨਾਂ ਨੇ ਜਿਹੜੀ ਹੈ ਸਰਕਾਰ ਦੀ ਸੰਭਾਲੀ ਹੋਈ ਸੀ, ਇਸ ਕਰਕੇ ਅਤੀਸ਼ੀ ਦਾ ਨਾਮ ਹੈ।
ਹੂੰ ਹੂੰ
ਦੂਸਰਾ ਨਾਮ ਜਿਹੜਾ ਵਾ ਗਹਿਲੋਤ ਹੋਰਾਂ ਦਾ ਵੀ ਸਾਹਮਣੇ ਆ ਰਿਹਾ ਹੈ। ਗਹਿਲੋਤ ਹੋਰਾਂ ਦੇ ਨਾਮ ਨੂੰ ਲੈ ਕੇ ਵੀ ਚਰਚਾ ਹੈ ਕਿ ਉਹਨਾਂ ਨੂੰ ਜਿਹੜਾ ਵਾ ਨੈਕਸਟ ਸੀਐਮ ਬਣਾਇਆ ਜਾ ਸਕਦਾ ਹੈ।
ਹੂੰ
ਤੀਸਰਾ ਇਹ ਹੈ ਕਿ ਆਮ ਆਦਮੀ ਪਾਰਟੀ ਜਦੋਂ ਵੀ ਕੋਈ ਫੈਸਲਾ ਲੈਂਦੀ ਹੈ ਤਾਂ ਕੁਛ ਨਾ ਕੁਛ ਸਰਪ੍ਰਾਈਜ਼ ਐਲੀਮੈਂਟ ਜ਼ਰੂਰ ਸਾਹਮਣੇ ਆਉਂਦਾ ਵਾ, ਜੋ ਹਰ ਕਿਸੇ ਨੂੰ ਹੈਰਾਨ ਕਰ ਦਿੰਦਾ, ਚੌਂਕਾ ਦਿੰਦਾ ਵਾ, ਔਰ ਕਿਸੇ ਨੇ ਸੋਚਿਆ ਵੀ ਨਹੀਂ ਹੁੰਦਾ ਕਿ ਇਸ ਨੂੰ ਇਸ ਤਰੀਕੇ ਦੇ ਨਾਲ ਪੇਸ਼ ਕੀਤਾ ਜਾ ਸਕਦਾ ਹੈ, ਕਿਉਂਕਿ arvind kejriwal ਨੇ ਜਦੋਂ ਬਾਰਾਂ ਵਜੇ ਅਸਤੀਫੇ ਦਾ ਐਲਾਨ ਕੀਤਾ ਤਾਂ ਉਸ ਤੋਂ ਪਹਿਲਾਂ ਕਿਸੇ ਨੂੰ ਵੀ ਉਮੀਦ ਨਹੀਂ ਸੀਗੀ ਕਿ arvind kejriwal ਜੋ ਇੱਕ ਸੌ ਸੱਤਰ ਦਿਨ ਜੇਲ੍ਹ ਕੱਟ ਕੇ ਆਏ ਨੇ ਤਾਂ ਉਸ ਤੋਂ ਬਾਅਦ ਬਾਹਰ ਆ ਕੇ ਅਸਤੀਫੇ ਦੀ ਗੱਲ ਕਰਨਗੇ।
ਹੂੰ ਹੂੰ
ਤਾਂ ਅਜਿਹੇ 'ਚ ਆਤਿਸ਼ੀ ਹੋਰਾਂ ਦਾ ਨਾਮ ਪਹਿਲੇ ਤੇ ਜ਼ਰੂਰ ਚੱਲ ਰਿਹਾ ਵਾ, ਸਾਡੇ ਵੀ ਹੈ ਔਰ ਉਸ ਦੇ ਵਿੱਚ ਇਸ ਗੱਲ ਨੂੰ ਨਾਮ ਨੂੰ ਲੈ ਕੇ ਮੋਹਰ ਲੱਗੇਗੀ, ਕਿਉਂਕਿ ਕੱਲ੍ਹ ਪੀਏਸੀ ਦੀ ਬੈਠਕ ਦੇ ਵਿੱਚ ਸਾਰਿਆਂ ਦੇ ਸਾਹਮਣੇ ਸਲਾਹ ਮਸ਼ਵਰਾ ਨਹੀਂ ਕੀਤਾ ਗਿਆ, ਸਿੰਗਲ ਸਿੰਗਲ ਪਰਸਨ ਨਾਲ ਚਰਚਾ ਕੀਤੀ ਗਈ। ਔਰ saurabh bhardwaj ਹੋਰਾਂ ਨੇ ਕਿਹਾ ਕਿ ਅਜੇ ਤੱਕ ਕਿਸੇ ਨੂੰ ਇਸ ਬਾਬਤ ਇਲਮ ਨਹੀਂ ਹੈ ਕਿ ਅਗਲਾ ਸੀਐਮ ਦਿੱਲੀ ਦਾ ਕੌਣ ਹੋਏਗਾ। ਲੇਕਿਨ ਆਤਿਸ਼ੀ ਹੋਰੀ ਕੱਲ੍ਹ News eighteen ਦੇ ਪਲੇਟਫਾਰਮ ਤੇ ਵੀ ਆਏ ਸੀਗੇ, ਉਹਨਾਂ ਨੇ ਉੱਥੇ ਇੰਟਰਵਿਊ ਵੀ ਦਿੱਤਾ ਔਰ ਉਹਨਾਂ ਦੀ ਕਿਉਂਕਿ ਸਿਆਸਤ ਦੇ ਵਿੱਚ ਬੋਡੀ ਲੈਂਗੁਏਜ ਬਹੁਤ ਮਾਇਨੇ ਰੱਖਦੀ ਹੈ, ਤਾਂ ਬੋਡੀ ਲੈਂਗੁਏਜ ਦੇਖ ਕੇ ਇਹ ਨਜ਼ਰ ਜ਼ਰੂਰ ਆ ਰਿਹਾ ਸੀਗਾ ਕਿ ਉਹ ਦਿੱਲੀ ਦੇ ਅਗਲੇ ਸੀਐਮ ਦੀ ਰੇਸ ਦੇ ਵਿੱਚ ਸਭ ਤੋਂ ਮੋਹਰੀ ਚੱਲ ਰਹੇ ਨੇ।
ਹੂੰ
ਹਾਲਾਂਕਿ ਜਿਸ ਤਰੀਕੇ ਨਾਲ ਮੈਂ ਪਹਿਲਾਂ ਵੀ ਜ਼ਿਕਰ,
ਪੰਕਜ, ਕਿਤੇ ਨਾ ਕਿਤੇ ਆ ਵੀ ਕਿਹਾ ਜਾ ਸਕਦਾ ਹੈ ਕਿ ਆਮ ਆਦਮੀ ਪਾਰਟੀ ਦੇ ਔਖੇ ਸਮੇਂ 'ਚ ਇੱਕ ਪਿੱਲਰ ਦੇ ਵਾਂਗ ਖੜੇ ਹੋਏ ਆਤਿਸ਼ੀ ਪਾਰਟੀ ਦੇ ਨਾਲ।
ਦੇਖੋ ਨਿਸ਼ਚਿਤ ਤੌਰ ਤੇ ਕਿਉਂਕਿ ਤਜਰਬਾ ਵੀ ਹੈ ਉਹਨਾਂ ਕੋਲ, ਪਾਰਟੀ ਤੇ ਸਰਕਾਰ ਦੇ ਵਿੱਚ ਉਹਨਾਂ ਦਾ ਇੱਕ ਵੱਡਾ ਰੋਲ ਵੀ ਰਿਹਾ, ਚਾਹੇ ਐਜੂਕੇਸ਼ਨ ਸੈਕਟਰ ਦੇ ਵਿੱਚ ਹੋਵੇ, ਚਾਹੇ ਹੈਲਥ ਸੈਕਟਰ ਦੇ ਵਿੱਚ ਹੋਵੇ, ਔਰ ਕਿਉਂਕਿ ਇੱਕ ਜ਼ਿੰਮੇਵਾਰ ਪਰਸਨ ਵੀ ਨੇ, ਮਹਿਲਾ ਵੀ ਨੇ, ਕਿਉਂਕਿ ਇਸ ਤੋਂ ਪਹਿਲਾਂ arvind kejriwal ਤੋਂ ਪਹਿਲਾਂ ਪੰਦਰਾਂ ਸਾਲ ਦਿੱਲੀ ਦੇ ਵਿੱਚ ਮਹਿਲਾ ਮੁੱਖ ਮੰਤਰੀ ਦੇ ਤੌਰ ਤੇ ਸ਼ੀਲਾ ਦੀਕਸ਼ਿਤ ਜਿਹੜੇ ਨੇ ਉਹ ਸੀਐਮ ਦੇ ਤੌਰ ਤੇ ਰਹੇ ਸੀਗੇ।
ਹੂੰ ਹੂੰ ਹੂੰ
ਤੇ ਇਸ ਕਰਕੇ ਆਤਿਸ਼ੀ ਹੋਰਾਂ ਦਾ ਨਾਮ ਜ਼ਰੂਰ ਪਹਿਲੇ ਨੰਬਰ ਤੇ ਚੱਲ ਰਿਹਾ। ਲੇਕਿਨ ਮੈਂ ਗੁਰਜੋ ਸਰਬਜੋਤ ਇੱਕ ਗੱਲ ਜ਼ਰੂਰ ਕਹੂੰਗਾ ਕਿ ਆਮ ਆਦਮੀ ਪਾਰਟੀ ਦੇ ਵਿੱਚ ਹਮੇਸ਼ਾ ਤੋਂ ਹੀ ਸਰਪ੍ਰਾਈਜ਼ ਐਲੀਮੈਂਟ ਦੇਖਣ ਨੂੰ ਮਿਲਦਾ ਵਾ, ਜੋ ਹਰ ਕਿਸੇ ਨੂੰ ਹੈਰਾਨ ਕਰ ਦਿੰਦਾ, ਹਰ ਕਿਸੇ ਨੂੰ ਚੌਂਕਾ ਦਿੰਦਾ ਵਾ।
ਜੀ ਹੂੰ
ਜਿਵੇਂ ਬਿਹਾਰ ਦੇ ਵਿੱਚ ਅਸੀਂ ਦੇਖਿਆ ਸੀ ਕਿ ਮਾਂਝੀ ਹੋਰਾਂ ਦਾ ਨਾਮ ਕਿਸੇ ਨੇ ਨਹੀਂ ਸੁਣਿਆ ਸੀਗਾ, ਲੇਕਿਨ ਇੱਕਦਮ ਮਾਂਝੀ ਹੋਰਾਂ ਨੂੰ ਅੱਗੇ ਕਰ ਦਿੱਤਾ ਗਿਆ।
ਹੂੰ
ਤਾਂ ਹੋ ਸਕਦਾ ਹੈ ਕਿ ਆਤਿਸ਼ੀ ਦੇ ਨਾਮ ਨੂੰ ਲੈ ਕੇ ਚਰਚਾ ਜ਼ਰੂਰ ਹੈ, ਲੇਕਿਨ ਦਿੱਲੀ ਦੇ ਵਿੱਚ ਵੀ ਕੋਈ ਨਵੇਂ ਮਾਂਝੀ ਦੇ ਤੌਰ ਤੇ ਅਜਿਹਾ ਚਿਹਰਾ ਦੇਖਣ ਨੂੰ ਮਿਲੇ ਜਿਹੜਾ ਕਿਸੇ ਨੇ ਉਮੀਦ ਵੀ ਨਾ ਕੀਤਾ ਹੋਵੇ।
ਹੂੰ ਜੀ ਜੀ ਬਹੁਤ ਬਹੁਤ ਸ਼ੁਕਰੀਆ ਪੰਕਜ ਸਾਨੂੰ ਤਮਾਮ ਜਾਣਕਾਰੀ ਦੇਣ ਲਈ। ਤੇ ਇੰਤਜ਼ਾਰ ਕਰਨਾ ਹੋਏਗਾ ਕਿਉਂਕਿ ਵਿਧਾਇਕ ਦਲ ਦੀ ਬੈਠਕ ਹੈ। ਪੋਲੀਟੀਕਲ ਅਫੇਅਰਸ ਕਮੇਟੀ ਦੀ ਕੱਲ ਦੇਰ ਸ਼ਾਮ ਮੀਟਿੰਗ ਹੋਈ, ਇੱਕ ਇੱਕ ਆਗੂ ਤੋਂ ਫੀਡਬੈਕ ਲਈ ਗਈ, ਉਹਨਾਂ ਤੋਂ ਚਰਚਾ ਕੀਤੀ ਗਈ ਕਿ ਕਿਹੜਾ ਸੰਭਾਵੀ ਚਿਹਰਾ ਹੋਣਾ ਚਾਹੀਦਾ ਹੈ, ਦਿੱਲੀ ਦਾ ਨੈਕਸਟ ਸੀਐਮ ਕੌਣ ਹੋਣਾ ਚਾਹੀਦਾ ਹੈ। ਤੇ ਨਜ਼ਰਾਂ ਟਿਕੀਆਂ ਹੋਈਆਂ ਨੇ ਕਿ ਇੱਕ ਵਾਰ ਫਿਰ ਤੋਂ ਸ਼ੀਲਾ ਦੀਕਸ਼ਿਤ ਤੋਂ ਬਾਅਦ ਕੀ ਕੋਈ ਮਹਿਲਾ ਮੁੱਖ ਮੰਤਰੀ ਦਿੱਲੀ ਨੂੰ ਫਿਰ ਮਿਲਣ ਜਾ ਰਹੇ ਨੇ। ਹਾਲਾਂਕਿ ਆਮ ਆਦਮੀ ਪਾਰਟੀ ਸੇ ਮੇਰੇ ਸਹਿਯੋਗੀ ਦੇ ਵੱਲੋਂ ਜ਼ਿਕਰ ਕੀਤਾ ਗਿਆ ਕਿ ਸਰਪ੍ਰਾਈਜ਼ ਐਲੀਮੈਂਟ ਦੇ ਲਈ ਜੋ ਹੈ ਉਹਨੂੰ ਜਾਣਿਆ ਜਾਂਦਾ ਹੈ।
ये मुझे आखिर में कि क्या मैं भावी मुख्यमंत्री से बात कर रहा हूं क्या? हंसिए मत, बता दीजिए
देखिए देखिए कल कल हमारी विधायक दल की बैठक है, तो फैसला वहां पर होगा।
भाई, इतनी सारी मिनिस्ट्रीज आप संभाल रही हैं।
देखिए, फैसला तो विधायक दल करेगा। दूसरा, मैं एक बात आपको जरूर बता सकती हूँ, आम आदमी पार्टी की सरकार जो दिल्ली में है उसका मुख्यमंत्री कल कोई भी बने, आम आदमी पार्टी की सरकार दिल्ली की जनता के लिए काम करती आई है, काम करती रहेगी। हम कभी भी काम करने में पीछे नहीं हटेंगे।